ਉੱਤਮ ਦੇਹੀ। ਤੇ ਮਹਾਰਾਜ ਕਹਿੰਦੇ, ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ ਦੁੱਖ ਪਾਏਂਦਾ। ਇਹ ਉਹ ਪੌੜੀ ਹੈ 84 ਲੱਖ ਜੂਨਾਂ ਦੀ ਸਭ ਤੋਂ ਉਤਲੀ ਪੌੜੀ। ਇੱਥੇ ਖਲੋਤੇ ਅਸੀਂ ਮਨੁੱਖਾ ਪੌੜੀ ਦੇ ਉੱਤੇ, ਤੇ ਜੇ ਇੱਥੋਂ ਡਿੱਗੇ ਨਾ ਤੇ ਖਾਲਸਾ ਜੀ ਪਹਿਲੀ ਪੌੜੀ ਦੇ ਉੱਤੇ ਆ ਕੇ ਡਿੱਗਣਾ ਪੈਣਾ। ਇਹ ਪਾਵਨ ਬਾਣੀ ਦੇ ਬੋਲ ਆ, ਇਸ ਪੌੜੀ ਤੇ ਜੋ ਨਰ ਚੂਕੈ, ਮਨੁੱਖਾ ਜਨਮ ਦੀ ਪੌੜੀ ਤੋਂ ਜਿਹੜਾ ਬੰਦਾ ਚੁੱਕ ਗਿਆ, ਡਿੱਗ ਪਿਆ, ਆਏ ਜਾਏ ਦੁੱਖ ਪਾਏਂਦਾ। ਸਭ ਤੋਂ ਵੱਡਾ ਦੁੱਖ ਆ ਜੰਮਣ ਮਰਨ ਦਾ, ਜੂਨਾਂ ਵਿੱਚ ਪੈਣ ਦਾ। ਸਭ ਤੋਂ ਵੱਡਾ ਦੁੱਖ ਆ ਇਸ ਸ੍ਰਿਸ਼ਟੀ ਤੇ ਵਾਰ-ਵਾਰ ਪੈਦਾ ਹੋ ਕੇ ਆਉਣ ਦਾ। ਤੇ ਮਹਾਰਾਜ ਕਹਿੰਦੇ ਉਹ ਦੁੱਖ ਤੈਨੂੰ ਲੱਗਣਾ ਜੇ ਆਹ ਜਿਹੜੀ ਪੌੜੀ ਤੋਂ ਚੁੱਕ ਗਿਆ। ਬਚਿਆ ਕਿਵੇਂ ਜਾਣਾ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹਰ ਸਿਮਰਤ ਤੂੰ ਨਾ ਗਲਹਿ ਜਾਸਹਿ ਜਨਮ ਧਾਰ। ਹਰੀ ਦਾ ਸਿਮਰਨ ਕਰਕੇ ਤੂੰ ਗਲਦਾ ਨਹੀਂ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਝਾਲਾਂਗੇ ਉੱਠ ਨਾਮ ਜਪ, ਨਿਸ ਬਾਸੁਰ ਅਰਾਧ, ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਧ। ਇੰਨੀਆਂ ਪੰਕਤੀਆਂ ਆਹ ਤੇ ਮੈਨੂੰ ਅਜੇ ਖਾਲਸਾ ਜੀ ਮੈਂ ਦੋ ਤਿੰਨ ਹੀ ਪੰਕਤੀਆਂ ਬੋਲੀਆਂ। ਗੁਰਬਾਣੀ ਦੇ ਵਿੱਚ ਤਾਂ ਕੋਈ ਸ਼ਬਦ ਏਦਾਂ ਦਾ ਹੈ ਹੀ ਨਹੀਂ ਜਿੱਥੇ ਮਹਾਰਾਜ ਨੇ ਸਿਮਰਨ ਕਰਨ ਬਾਰੇ ਆਖਿਆ ਨਾ ਹੋਵੇ। ਜਿਹੜਾ ਮਰਜ਼ੀ ਸ਼ਬਦ ਪੜ੍ਹ ਕੇ, ਜਿਹੜੇ ਮਰਜ਼ੀ ਅੰਗ ਤੋਂ ਪੜ੍ਹ ਕੇ ਵੇਖ ਲਿਓ, ਉਹਦਾ ਫਲਾ ਉਪਦੇਸ਼ ਇਹੋ ਹੀ ਹੋਣਾ ਵੀ ਬੰਦਿਆ ਪਰਮੇਸ਼ਰ ਨੂੰ ਯਾਦ ਕਰ। ਤੇ ਕਰਨ ਲੱਗਿਆਂ ਸਾਡੀ ਜ਼ਬਾਨ ਥਿਰਕ ਜਾਂਦੀ ਹੈ, ਗੱਲਾਂ ਕਰਨ ਲੱਗਿਆਂ ਚੱਲਦੀ ਹੈ, ਵਾਹਿਗੁਰੂ ਦਾ ਨਾਂ ਲੈਣ ਲੱਗਿਆਂ ਬੰਦ ਹੋ ਜਾਂਦੀ ਹੈ। ਸੜ ਜਾਵੇ ਇਹੋ ਜਿਹੀ ਜ਼ਬਾਨ ਜਿਹੜੀ ਰੱਬ ਦਾ ਨਾਂ ਨਹੀਂ ਲੈਂਦੀ। ਇਹੋ ਜਿਹੀ ਜ਼ਿੰਦਗੀ ਧਰਾਕਾਰ ਹੈ ਜਿਹੜੀ ਰੱਬ ਦਾ ਨਾਂ ਨਹੀਂ ਲੈਂਦੀ। ਆਓ ਖਾਲਸਾ ਜੀ, ਜਿਹਨੇ ਇੰਨਾ ਕੁਝ ਦਿੱਤਾ ਉਹਦਾ ਸ਼ੁਕਰਾਨਾ ਹੀ ਨਹੀਂ ਕਰ ਸਕਦੇ, ਦੋ ਚਾਰ ਵਾਰ ਨਾਂ ਤੇ ਲੈ ਹੀ ਸਕਦੇ ਆ ਨਾ। ਪਤਾ ਨਹੀਂ ਘਰਾਂ ਦੇ ਵਿੱਚ ਅਸੀਂ ਦੋ ਵਾਰ ਦਿਨ ਦਾ ਵਾਹਿਗੁਰੂ, ਸਾਰੇ ਦਿਨ ਵਿੱਚ ਵਾਹਿਗੁਰੂ ਸ਼ਬਦ ਕਹਿੰਦੇ ਆ ਕਿ ਨਹੀਂ ਕਹਿੰਦੇ। ਜੇ ਇੱਥੇ ਆਖਾਂਗੇ ਤੇ ਆ ਜਿੰਨੇ ਸਰੀਰ ਜੁੜੇ ਆ ਨਾ, ਇੱਕ ਜਾਣੇ ਨੂੰ ਇੰਨੀ ਵਾਰ ਵਾਹਿਗੁਰੂ ਕਹਿਣ ਦਾ ਫਲ ਮਿਲਣਾ ਜੀ। ਸੰਗਤ ਦੇ ਵਿੱਚ ਮਹਾਰਾਜ ਨੇ ਇੰਨੀਆਂ ਬਰਕਤਾਂ ਰੱਖੀਆਂ। ਦੋਵੇਂ ਹੱਥ ਜੋੜ ਕੇ ਆਖੋ, ਸਤਿਨਾਮ ਵਾਹਿਗੁਰੂ ਸਾਹਿਬ।